ਬੀਜੇਪੀ ਆਗੂ ਫਤਿਹ ਜੰਗ ਸਿੰਘ ਬਾਜਵਾ ਤੇ ਗਲਤ ਤਰੀਕੇ ਦੇ ਨਾਲ ਜ਼ਮੀਨ ਖਰੀਦਣ ਦੇ ਦੋਸ਼ ਲੱਗ ਰਹੇ ਨੇ। ਦੱਸਦੇ ਕਿ ਪਿੰਡ ਰਸੂਲਪੁਰ ਤਹਿਸੀਲ ਦੇ ਵਿੱਚ ਖਰੜ ਦੀ ਜ਼ਮੀਨ, ਜੋ ਕਿ ਇੱਥੇ ਇਲਜ਼ਾਮ ਲਾਏ ਗਏ ਨੇ ਇਸ ਜ਼ਮੀਨ ਨੂੰ ਲੈ ਕੇ ਕਿ ਪਟਵਾਰੀ ਤੇ ਤਹਿਸੀਲਦਾਰ ਨੂੰ ਵੀ ਇਸ ਮਾਮਲੇ ਦੇ ਵਿੱਚ ਹੁਣ ਹਿਰਾਸਤ ਦੇ ਵਿੱਚ ਲਿਆ ਗਿਆ। ਮੁੱਖ ਮੰਤਰੀ ਤੇ ਡੀਜੀਪੀ ਤੋਂ ਨਿਆਂ ਦੀ ਮੰਗ ਕੀਤੀ ਗਈ ਹੈ। ਦੱਸਦੀ ਕਿ 1947 ਤੋਂ ਪਹਿਲਾਂ ਇਹ ਜ਼ਮੀਨ ਜਿਹੜੀ ਹੈ ਉਹ ਫਤਿਹ ਜੰਗ ਸਿੰਘ ਬਾਜਵਾ ਨੇ ਗਲਤ ਦਸਤਾਵੇਜ਼ਾਂ ਦੇ ਆਧਾਰ ਤੇ ਖਰੀਦੀ ਸੀ, ਇਹ ਇਲਜ਼ਾਮ ਲਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਹੁਣ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਤੇ ਡੀਜੀਪੀ ਤੇ ਮੁੱਖ ਮੰਤਰੀ ਪੰਜਾਬ ਤੋਂ ਪੀੜਤ ਦੇ ਵੱਲੋਂ ਇਸ ਮਾਮਲੇ 'ਚ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਸਰ, ਮੇਰਾ ਨਾਮ ਜਤਿੰਦਰ ਸਿੰਘ ਅਤੇ ਪਿੰਡ ਮੇਰਾ ਹੁਸ਼ਿਆਰਪੁਰ, ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਜੀ ਮੈਂ। ਅਤੇ ਮੇਰੀ ਜ਼ਮੀਨ ਹੈ ਜੀ ਪਿੰਡ ਰਸੂਲਪੁਰ, 169 ਨੰਬਰ ਖੇਵਟ ਹੈ ਜੀ। ਇਹ ਜ਼ਮੀਨ ਸਰ ਸਾਡੇ ਬਜ਼ੁਰਗਾਂ ਵੱਲੋਂ ਸੰਨ 1947 ਦੇ ਵਿੱਚ ਖਰੀਦ ਕੀਤੀ ਹੈ ਜੀ, ਜਿਸ ਦੀ ਰਜਿਸਟਰੀ ਸਾਡੇ ਕੋਲ ਹੈਗੀ ਅੱਜ ਵੀ। ਰਿਕਾਰਡ ਰੂਮ 'ਚੋਂ ਅਸੀਂ ਸਰਕਾਰੀ ਇਹ ਰਿਕਾਰਡ ਰੂਮ 'ਚੋਂ ਇਹ ਕਢਾਈ ਹੈ ਜੀ। ਇਸ ਦਾ ਇੰਤਕਾਲ ਸਾਡੇ ਨਾਮ 'ਤੇ ਦਰਜ ਹੋਇਆ, ਸਾਡੇ ਬਜ਼ੁਰਗਾਂ ਦੇ ਨਾਮ 'ਤੇ। ਉਸ ਤੋਂ ਬਾਅਦ ਵਿਰਾਸਤ ਸਾਡੇ ਨਾਮ 'ਤੇ ਚੱਲਦੀ ਆ ਰਹੀ ਅੱਜ ਵੀ ਜੀ, ਜਮ੍ਹਾਂਬੰਦੀ ਸਾਡੇ ਨਾਮ 'ਤੇ ਚੱਲਦੀ ਰਹੀ। ਇਹ ਰਜਿਸਟਰੀ ਜ਼ਮੀਨ ਹੈ ਜਿਹੜੀ ਅਸੀਂ ਇਹ ਖਾਨਾ ਕਾਸਤ ਵਿੱਚ ਅਸੀਂ ਖਰੀਦੀ ਹੋਈ ਹੈ ਜੀ।
ਖਰੀਦੀ ਹੋਈ ਹੈ।
ਇਹ ਉਦੋਂ ਤੋਂ ਲੈ ਕੇ ਅੱਜ ਤੱਕ ਸਾਡੇ ਨਾਮ ਚੱਲਦੀ ਆ ਰਹੀ ਹੈ ਜੀ।
ਮਾਲਕ ਹੈ ਸੀ।
ਅਸੀਂ ਮਾਲਕ ਹਾਂ ਇਸ ਚੀਜ਼ ਦੇ, ਸਾਡੇ ਨਾਮ 'ਤੇ ਇੰਤਕਾਲ ਦਰਜ ਚੱਲੇ ਆ ਰਹੇ ਹੈ ਜੀ। ਅਤੇ ਅੱਜ ਕੀ ਹੋਇਆ ਜੀ, ਇਹ ਜਿਹੜੀ ਪਿਛਲੀ ਇਹ 19 ਤਰੀਕ ਲੰਘ ਕੇ ਗਈ ਹੈ, 19/8/2024, ਇਸ ਨੂੰ ਸਾਨੂੰ ਕਿਸੇ ਬੰਦੇ ਨੇ ਬਾਹਰ ਦੇ ਨੇ ਰਾਹ ਜਾਂਦੇ ਨੂੰ ਇਹ ਕਿਹਾ ਵੀ ਤੁਹਾਡੀ ਜ਼ਮੀਨ ਦੀ ਰਜਿਸਟਰੀ ਹੋਈ ਹੈ।
19/8।
ਅਸੀਂ ਕਿਹਾ ਵੀ ਸਾਡੇ ਪਰਿਵਾਰ 'ਚੋਂ ਕਿਸੇ ਨੇ ਵੇਚੀ ਨਹੀਂ। ਜਦੋਂ ਅਸੀਂ ਕਚਹਿਰੀ ਤਹਿਸੀਲ ਜਾ ਕੇ ਦੇਖਿਆ, ਫਰਦ ਕਢਾਈ, ਤਾਂ ਉੱਥੇ ਪਤਾ ਲੱਗਿਆ ਸਾਨੂੰ, ਵਸੀਕਾ ਕਢਾਇਆ ਸੀ ਕਿ ਇਹ ਕੋਈ ਹਨੀਲਾ ਬਾਜਵਾ ਏ, ਪਤਨੀ ਸ੍ਰੀ ਫਤਿਹ ਜੰਗ ਸਿੰਘ ਬਾਜਵਾ। ਇਹ ਫਤਿਹ ਉਹਨਾਂ ਦਾ ਸਾਨੂੰ ਪਤਾ ਲੱਗਿਆ ਵੀ ਸ਼ਾਇਦ ਉਹ ਬੀਜੇਪੀ ਦੇ ਵਿਧਾਇਕ ਨੇ ਜਿਹੜੇ ਸਾਬਕਾ, ਉਹਨਾਂ ਨੇ ਆਪਣੀ ਪਤਨੀ ਦੇ ਨਾਮ ਕਰਵਾਈ ਹੈ ਜੀ ਇਹ। ਬਟ ਇਹ ਹੈ ਵੀ ਇਹ ਫਰਦ ਸਰ ਸਰੇਆਮ ਇਹ ਫਰਦ ਦੱਸ ਰਹੀ ਹੈ, ਜਿਹੜੇ ਬੰਦੇ ਇਹਨਾਂ ਨੂੰ ਜ਼ਮੀਨ ਦੀ ਰਜਿਸਟਰੀ ਕਰਾ ਕੇ ਗਏ ਹੈ, ਉਹਨਾਂ ਦੇ ਬਜ਼ੁਰਗਾਂ ਨੇ ਸੰਨ 47 ਦੇ ਵਿੱਚ ਇਹ ਜ਼ਮੀਨ ਵੇਚਤੀ। ਵੇਚਣ ਤੋਂ ਬਾਅਦ ਜੀ ਇਹਨਾਂ ਨੇ ਕੀ ਕਰਿਆ, ਅੱਜ ਆ 2024 'ਤੇ ਆਣ ਕੇ ਸਭ ਤੋਂ ਪਹਿਲਾਂ ਉਹਨਾਂ ਤੋਂ ਪਾਵਰ ਆਫ ਅਟਾਰਨੀ ਲਈ ਹੈ ਜੀ ਪਿਛਲੇ ਕੁਛ ਸਮੇਂ ਪਹਿਲਾਂ ਜੀ। ਗੁਰਸਿਮਰਨ, ਹਰਸਿਮਰਨ, ਇਹ ਉਹ ਬੰਦੇ ਹੈ ਜਿਨ੍ਹਾਂ ਤੋਂ ਸਾਡੇ ਬਜ਼ੁਰਗਾਂ ਨੇ ਜ਼ਮੀਨ ਖਰੀਦੀ ਹੈ। ਇਹ ਉਹਨਾਂ ਦੇ ਵਾਰਸ ਹੈ, ਦੋਨੋਂ ਪੋਤੇ ਹੈ ਜਾਂ ਕੋਈ ਪੋਤੇ ਪੋਤੇ ਹੈ, ਸਾਨੂੰ ਪਤਾ ਲੱਗਿਆ ਵੀ ਇਹ ਪੋਤੇ ਹੈ। ਇਹ ਮਤਲਬ ਕਿ ਹੁਣ ਅੱਜ ਕੀ ਮਤਲਬ ਇਹਦੀ ਪੋਜੀਸ਼ਨ ਇਹ ਹੈ ਵੀ ਇਹਨਾਂ ਨੇ ਪਹਿਲਾਂ ਤਾਂ ਉਹ ਪਾਵਰ ਆਫ ਅਟਾਰਨੀ ਲਈ ਹੈ। ਸਰ, ਜਿਹੜੀ ਜ਼ਮੀਨ ਤੁਹਾਡੇ ਬਜ਼ੁਰਗ ਵੇਚ ਚੁੱਕੇ ਹੈ, ਤੁਸੀਂ ਉਸ ਚੀਜ਼ ਦੀ ਪਾਵਰ ਅਟਾਰਨੀ ਕਿਵੇਂ ਦੇ ਦੋਗੇ? ਇਹ ਖਾਨਾ ਕਾਸ਼ਤਕਾਰ ਵਿੱਚ ਅਸੀਂ ਬੈ ਖਰੀਦੀ ਹੈ ਜੀ, ਸਾਡੇ ਬਜ਼ੁਰਗਾਂ ਨੇ ਲਈ ਹੈ।
ਬਜ਼ੁਰਗਾਂ ਨੇ ਆਪ ਖਰੀਦੀ ਸੀ, ਆਪਣੇ ਨਾਮ ਨਹੀਂ ਕੀਤੀ?
ਇਸ ਨੂੰ ਆਪਣੇ ਨਾਮ ਕਰਾਈ ਹੈ ਸਰ, ਉਹਨਾਂ ਦੇ ਨਾਮ 'ਤੇ ਇੰਤਕਾਲ ਦਰਜ ਹੋਇਆ ਰਜਿਸਟਰ।
ਇਹ ਸਾਡੇ ਨਾਮ 'ਤੇ ਹੋਈ ਵੀ ਹੈ ਜੀ ਰਜਿਸਟਰੀ, ਸਾਡੇ ਬਜ਼ੁਰਗਾਂ ਦੇ ਨਾਮ 'ਤੇ ਹੋਈ ਹੈ, ਬਕਾਇਦਾ ਇੰਤਕਾਲ ਸਾਡੇ ਨਾਮ 'ਤੇ ਹੋ ਰੱਖਿਆ ਹੈ ਜੀ।
ਜੀ।
ਠੀਕ ਹੈ ਜੀ। ਪਰ ਇਹਦੇ ਬਾਵਜੂਦ ਵੀ ਇਹ ਬੰਦਿਆਂ ਨੇ ਮਾਲ ਵਿਭਾਗ ਨਾਲ ਰਲ ਕੇ ਜਿਹੜਾ ਮਤਲਬ ਇਹ ਉੱਥੇ ਦੀ ਮੌਜੂਦਾ ਤਹਿਸੀਲਦਾਰ ਸੀਗੀ ਜਸਵੀਰ ਕੌਰ ਅਤੇ ਪਟਵਾਰੀ ਅਭਿਜੋਤ ਸਿੰਘ ਅਤੇ ਇਹਨਾਂ ਗੱਲ ਸਾਰਿਆਂ ਸੈਟਿੰਗ ਕਰਕੇ ਪੈਸੇ ਲੈ ਦੇ ਕੇ ਕਰਕੇ ਜੀ ਇਹਨਾਂ ਨੇ ਫਰੋਡ ਕੀਤਾ ਜੀ ਇਹ।
ਹੁਣ ਆਪਾਂ ਇਹ ਕਹੀਏ ਵੀ ਇਸ ਜ਼ਮੀਨ ਦੀਆਂ ਦੋ ਰਜਿਸਟਰੀਆਂ, ਇੱਕ ਤੁਹਾਡੇ ਕੋਲ ਹੈ, ਇੱਕ ਉਹਨਾਂ ਕੋਲ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ।
ਇਹ ਸਾਡੇ ਨਾਮ 'ਤੇ ਰਜਿਸਟਰੀ ਸਾਨੂੰ 1947 ਦੀ ਸਾਡੇ ਬਜ਼ੁਰਗਾਂ ਦੇ ਨਾਮ 'ਤੇ ਹੋਈ ਹੈ ਜੀ, ਜੋ ਕਿ ਵਿਰਾਸਤ ਟੂ ਵਿਰਾਸਤ ਸਾਡੇ ਨਾਮ 'ਤੇ ਚੱਲਦੀ ਆ ਰਹੀ ਹੈ।
ਜੀ।
ਹਾਂਜੀ, ਅਤੇ ਇਹ ਟੋਟਲ 6 ਏਕੜ ਜ਼ਮੀਨ ਹੈ ਜੀ
ਕਿੰਨੀ ਜ਼ਮੀਨ ਹੈ ਜੀ ਟੋਟਲ?
ਲੈਂਡ ਹੈ ਜੀ।
ਇਹ ਇਸ ਖੇਵਟ ਵਿੱਚ, 169 ਨੰਬਰ ਖੇਵਟ ਵਿੱਚ, ਜਿਸ ਦਾ ਕਿ ਪਹਿਲਾਂ ਇਹਨਾਂ ਨੇ 3 ਏਕੜ ਜ਼ਮੀਨ ਦਾ ਸਾਡੇ ਦਾ ਪਹਿਲਾਂ ਸਾਡੇ ਨਾਲ ਧੱਕਾ ਕਰਿਆ ਜੀ, ਐਵੇਂ ਕਿਸੇ ਹੋਰ ਡੀਲਰਾਂ ਨੇ ਵਿੱਚ ਰਲ ਕੇ ਕਿਸੇ ਹੋਰ ਨੂੰ ਵੇਚ ਦਿੱਤੀ ਜੀ, ਜਿਸਦਾ ਕਿ ਆਲਰੇਡੀ ਸਿਵਲ ਸੂਟ ਖਰੜ ਕੇਸ ਚੱਲ ਰਿਹਾ ਹੈ ਜੀ 2 ਸਾਲ ਤੋਂ ਜੀ। ਅਤੇ ਹੁਣ ਸਾਡੇ ਨਾਲ ਫੇਰ ਇਹ ਇਹਨਾਂ ਨੇ ਕਿਸੇ ਡੀਲਰਾਂ ਨੇ ਰਲ ਕੇ ਵਿੱਚ ਜਸਵੀਰ ਕੌਰ ਮੈਡਮ, ਤਹਿਸੀਲਦਾਰ, ਪਟਵਾਰੀ ਅਭਿਜੋਤ ਸਿੰਘ ਰਲ ਕੇ ਇਹ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਸਾਡੇ ਪਿੰਡ ਦੇ ਸਰਪੰਚ ਸਾਹਿਬ ਬੈਠੇ ਆ ਜੀ, ਸਾਡੇ ਬਜ਼ੁਰਗ ਬੈਠੇ ਆ ਜੀ, ਸਾਡੇ ਪਰਿਵਾਰ, ਸਾਰਾ ਪਰਿਵਾਰ ਬੈਠਾ ਜੀ, ਜਿਹੜਾ ਕਿ ਇਨਸਾਫ ਮੰਗ ਰਿਹਾ ਜੀ ਵੀ ਸਾਡੇ ਨਾਲ ਧੱਕਾ ਨਾ ਕਰੋ। ਪਰ ਇਹਦੇ ਅਸੀਂ ਕੰਪਲੇਂਟਾਂ ਦਿੱਤੀਆਂ ਹੋਈਆਂ ਜੀ, ਮੁੱਖ ਮੰਤਰੀ ਭਗਵੰਤ ਸਾਹਿਬ ਮਾਨ ਦੀ ਕੋਠੀ ਜਾ ਕੇ ਅਸੀਂ OSD ਸਾਹਿਬ ਨੂੰ, ਨਵਰਾਜ ਸਿੰਘ ਬਰਾੜ ਨੂੰ ਦੇ ਕੇ ਆਏ ਜੀ। ਉਹ ਕਹਿੰਦੇ ਤੁਹਾਡੀ ਅਸੀਂ ਹੈਲਪ ਕਰਾਂਗੇ, ਪਰ ਸਾਡੀ ਕੋਈ ਹੈਲਪ ਨਹੀਂ ਹੋਈ। DC ਦਫ਼ਤਰ ਦੇ ਕੇ ਆਏ ਹਾਂ, ਜਿਨ੍ਹਾਂ ਨੇ DC madam ਨੇ SDM ਸਾਹਿਬ ਨੂੰ ਮਾਰਕ ਕੀਤੀ ਹੋਈ ਹੈ, ਪਰ ਉਹਦੀ ਕੋਈ ਕਾਰਵਾਈ ਨਹੀਂ ਹੋਈ ਹੈ ਜੀ। ਵਿਜੀਲੈਂਸ ਨੂੰ ਦਿੱਤੀ ਹੋਈ ਹੈ ਜੀ, ਬਿਊਰੋ ਆਫ ਇਨਵੈਸਟੀਗੇਸ਼ਨ ਹੈੱਡਕੁਆਟਰ 9 sector ਦਿੱਤੀ ਹੋਈ ਹੈ ਜੀ। ਅਤੇ ਸਾਡੀ ਹਾਲੇ ਤੱਕ ਘੱਟੋ ਘੱਟ ਦਿੱਤੇ 15-20 ਦਿਨ ਹੋ ਚੁੱਕੇ ਨੇ, ਪਰ ਕੋਈ ਵੀ ਕਾਰਵਾਈ ਨਹੀਂ ਹੋਈ, ਕਿਸੇ 'ਤੇ ਕੋਈ ਕਿਸੇ ਤਰ੍ਹਾਂ ਦਾ ਪਰਚਾ ਨਹੀਂ ਅਜੇ ਤੱਕ ਹੋਇਆ ਜੀ, ਕੋਈ ਉਹ ਨਹੀਂ ਹੋਇਆ। ਪਟਵਾਰੀ ਨੂੰ ਅਸੀਂ ਬਕਾਇਦਾ ਐਪਲੀਕੇਸ਼ਨ ਦੇ ਕੇ ਆਏ ਹਾਂ ਕਿ ਸਾਡੇ ਨਾਂ 'ਤੇ ਰਜਿਸਟਰੀ ਹੋ ਚੁੱਕੀ ਹੈ, ਇਹਦਾ ਇੰਤਕਾਲ ਨਾ ਮਨਜ਼ੂਰ ਕਰੇ, ਪਰ ਉਹਦੇ ਬਾਵਜੂਦ ਵੀ ਪਟਵਾਰੀ ਨੇ ਲਿਖਤੀ ਰੂਪ ਵਿੱਚ ਦੇ ਕੇ ਆਏ ਅਸੀਂ ਵੀ ਇਹ ਇੰਤਕਾਲ ਨਾ ਚੜ੍ਹਾਇਆ ਜਾਵੇ ਫਰਦ 'ਤੇ, ਪਰ ਉਹਦੇ ਬਾਵਜੂਦ ਵੀ ਪਟਵਾਰੀ ਨੇ ਫਰਦ 'ਤੇ ਇੰਤਕਾਲ ਚੜ੍ਹਵਾ ਦਿੱਤਾ। ਅਤੇ ਉਹ ਪਟਵਾਰੀ ਹੁਣ ਨਵਾਂ ਪਟਵਾਰੀ ਲਾਇਆ ਇਹਨਾਂ ਨੇ, ਉਹ ਜਿਹੜਾ ਪਹਿਲਾ ਪਟਵਾਰੀ ਸੀਗਾ ਉਹ ਡਰ ਕੇ ਮਤਲਬ ਆਪਣੀ ਤਬਾਦਲਾ ਕਰਾ ਗਿਆ ਆਪਣਾ, ਮਤਲਬ ਪਰ ਮਤਲਬ ਹੈ ਮਾਜਰੀ ਤਹਿਸੀਲ ਵਿੱਚ ਹੈ, ਪਰ ਪਿੰਡ ਛੱਡ ਗਿਆ ਇਹ, ਕਹਿੰਦਾ ਮੈਂ ਇਹ ਪਿੰਡ ਨਹੀਂ ਲੈਣਾ, ਵਿੱਚ ਫਰੋਡ ਬਹੁਤ ਹੋ ਰਹੇ ਆ ਵੀ ਤਾਂ ਉਹ ਤੋਂ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਇੱਕ ਗੱਲ ਹੈ ਇਹਦੇ 'ਚ, ਸਵਾਲ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਦੋ ਰਜਿਸਟਰੀਆਂ ਹੋ, 2 ਮਿੰਟ, ਦੋ ਰਜਿਸਟਰੀਆਂ ਹੋ ਗਈ, ਤੇ ਇਹ ਪੋਸੀਬਲ ਹੈਗਾ ਕਿ ਤੁਹਾਡੀ ਆਲਰੇਡੀ ਰਜਿਸਟਰੀ ਹੈਗੀ ਹੈ ਤਾਂ ਦੂਜੀ ਰਜਿਸਟਰੀ ਕਿੱਦਾਂ ਚੜ੍ਹ ਜਾਏਗੀ ਜਦ ਤੱਕ ਤੁਸੀਂ ਨਹੀਂ ਹੋਗੇ?
ਹਾਂਜੀ, ਬਿਲਕੁਲ ਬਿਲਕੁਲ ਸਰ।
ਸਵਾਲ ਤਾਂ ਇਹ ਹੈ ਨਾ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਪਤਾ ਨਹੀਂ ਲੱਗਿਆ।
ਸਰ ਅਸੀਂ ਵੀ ਕਨਫਿਊਜ਼ ਹੈ ਕਿਵੇਂ ਹੋ ਸਕਦਾ ਕੰਮ ਇਹ, ਜਦ ਕਿ ਸਾਡੇ ਨਾਮ ਪਹਿਲਾਂ ਰਜਿਸਟਰੀ ਆਲਰੇਡੀ ਹੋ ਚੁੱਕੀ ਹੈ, ਵੀ ਸਾਡੇ ਨਾਮ ਇੰਤਕਾਲ ਦਰਜ ਹੈ, ਸਾਡੇ 1947 ਤੋਂ ਅਸੀਂ ਮਾਲਕ ਹੈ ਜ਼ਮੀਨ ਦੇ, ਅਸੀਂ ਸਾਡੇ ਕੋਲ ਕਬਜ਼ਾ ਹੈ 1947 ਤੋਂ 75 77 ਸਾਲਾਂ ਤੋਂ, ਅਤੇ ਸਾਡੇ ਬਜ਼ੁਰਗਾਂ ਤੋਂ ਸਾਡੇ ਨਾਮ ਵਿਰਾਸਤ ਹੁੰਦੀ ਆ ਰਹੀ ਹੈ ਅੱਗੇ ਤੋਂ ਅੱਗੇ, ਇਹ ਕਿਵੇਂ ਹੋ ਸਕਦਾ ਜੀ ਇਹ? ਅਸੀਂ ਤੋਂ ਆਪ
ਹੁਣ ਤੁਸੀਂ ਉਹਨਾਂ ਦੇ ਨਾਲ ਸੰਪਰਕ ਕੀਤਾ, ਬਾਜਵਾ ਸਾਹਿਬ ਨਾਲ ਤੁਸੀਂ ਕੋਈ ਸੰਪਰਕ ਕੀਤਾ, ਕੋਈ
ਸਰ
ਨਹੀਂ ਸਰ, ਨਹੀਂ ਜੀ।
ਗੱਲਬਾਤ ਕੀਤੀ ਤੁਸੀਂ?
ਸਰ ਵੱਡੇ ਲੈਵਲ ਦੇ ਬੰਦੇ ਆ ਜੀ, ਸਾਡਾ ਉਹਨਾਂ ਕੋਲ ਕੋਈ ਸੰਪਰਕ ਨਹੀਂ ਜੀ ਹੋਇਆ।
ਕੋਈ ਤਹਿਸੀਲਦਾਰ?
ਅੱਛਾ, ਸਿਰਫ ਤੁਹਾਡੀ ਜ਼ਮੀਨ ਦਾ ਹੀ ਰੌਲਾ ਜਾਂ ਪਿੰਡ 'ਚ ਹੋਰ ਕਿਸੇ ਦੀ ਜ਼ਮੀਨਾਂ ਤੇ ਵੀ ਉਹ ਇਸੇ ਤਰ੍ਹਾਂ ਕਬਜ਼ੇ ਕਰਦੇ ਆ?
ਨਹੀਂ ਸਰ, ਸਾਡੇ ਸੁਣਨ ਵਿੱਚ ਵੈਸੇ ਕੋਈ ਸਾਡੇ ਪਿੰਡ 'ਚ ਤਾਂ ਕੋਈ ਇੱਦਾਂ ਕੋਈ ਰੌਲਾ ਹੋਰ ਹੈ ਨਹੀਂ, ਸਾਡੇ ਨਾਲ ਹੀ ਹੋਇਆ ਜੀ। ਅਤੇ ਸਾਡੇ ਨਾਲ ਪਹਿਲਾਂ ਸਗੋਂ 2 ਸਾਲ ਪਹਿਲਾਂ 3 ਏਕੜ ਦਾ ਰੌਲਾ ਸਾਡੇ ਨਾਲ ਪਹਿਲਾਂ ਹੋਰ ਬੰਦਿਆਂ ਨੇ ਕਰਿਆ ਜੀ ਇੱਦਾਂ ਹੀ, ਉਹਦਾ ਕੇਸ ਚੱਲ ਰਿਹਾ ਸਿਵਲ ਸੂਟ ਜੀ ਹਲੇ ਸਾਡੀ।
ਬ੍ਰਦਰ, ਇਹ ਇੱਕ ਸਵਾਲ ਹੈ ਬ੍ਰਦਰ, ਦੁਬਾਰਾ ਤੋਂ ਇੱਕ ਸਵਾਲ ਹੈ। ਸਾਰਾ ਅੱਜਕੱਲ ਆਨਲਾਈਨ ਹੈ, ਠੀਕ ਹੈ? ਤੁਸੀਂ ਵੀ ਸਿਆਣੇ ਬਿਆਣੇ ਹੋ, ਸਾਰਾ ਆਨਲਾਈਨ ਹੈਗਾ, ਤਹਿਸੀਲਦਾਰ ਸਾਰੀ ਫੋਟੋਜ਼ ਹੁੰਦੀ ਹੈ, ਸਾਰਾ ਰਿਕਾਰਡ ਹੁੰਦਾ ਹੈ, ਤਾਂ ਇਸ ਤਰ੍ਹਾਂ ਕਿੱਦਾਂ ਹੋ ਗਿਆ ਕਿ ਇੱਕ ਰਜਿਸਟਰੀ ਤੇ ਆਲਰੇਡੀ ਤੁਹਾਡੀ ਨਾਂ ਤੇ ਰਜਿਸਟਰੀ ਬੋਲਦੀ ਹੈ ਤਾਂ ਤੁਹਾਨੂੰ ਬੁਲਾਇਆ ਹੀ ਨਹੀਂ ਗਿਆ ਤੇ ਤੁਹਾਡੀ ਐਬਸੈਂਟ ਦੇ ਵਿੱਚ ਹੀ, ਸਰ 2 ਮਿੰਟ, ਤੁਹਾਡੀ ਐਬਸੈਂਟ ਦੇ ਵਿੱਚ ਜਦ ਸਪੋਜ਼ ਕਰੋ ਤੁਹਾਡੇ ਨਾਂ ਤੇ ਰਜਿਸਟਰੀ ਹੈ, ਆਨਲਾਈਨ ਚੜੀ ਹੋਈ ਹੈ, ਤੁਹਾਨੂੰ ਬੁਲਾਇਆ ਨਹੀਂ, ਸੈਕਿੰਡ ਬੰਦੇ ਨੂੰ ਬੁਲਾ ਕੇ ਰਜਿਸਟਰੀ ਕਰ ਲਈ,
ਹਾਂਜੀ ਹਾਂਜੀ
ਹਾਂਜੀ,
ਇਹੀ ਕਹਿ ਰਹੇ ਹੋ?
ਬਿਲਕੁਲ ਬਿਲਕੁਲ ਜੀ, ਇੱਦਾਂ ਹੀ ਹੋਇਆ ਜੀ।
ਬਿਲਕੁਲ ਜੀ।
ਇਹ ਸਾਡੇ ਨਾਮ 'ਤੇ ਵਿੱਚ ਚਲੇ ਆ ਰਹੇ, ਸਾਡੇ ਨਾਮ ਵਿੱਚ ਫਰਦ ਆ ਰਹੇ ਆ ਜੀ। ਉਹ ਬੰਦੇ ਉੱਪਰ ਬਾਇਆ ਲਿਖਿਆ ਵਾ ਆ ਰਿਹਾ, ਸ਼ਮਸ਼ੇਰ ਸਿੰਘ ਬਾਇਆ, ਫਲਾਣਾ ਫਲਾਣਾ ਸਿੰਘ ਬਾਇਆ, ਸਾਡਾ ਪਰਿਵਾਰ।
ਭਾਜੀ, ਇਹ ਤਾਂ ਪੋਸੀਬਲ ਹੀ ਨਹੀਂ ਹੋ ਸਕਦਾ।
आपने केस भी अपने तहसीलदार के अगेंस्ट किया?
ਤਹਿਸੀਲਦਾਰ ਨਾਲ ਗੱਲ ਹੋਈ ਜਾਂ ਪਟਵਾਰੀ ਨਾਲ ਗੱਲ ਹੋਈ ਤੁਹਾਡੀ ਕਿਸੇ ਤਰ੍ਹਾਂ ਦੀ?
बेसिकली तो तहसील की गलती है ना ये।
ਸਰ ਹੋਈ ਕੱਲ੍ਹ ਸਭ ਕੁਛ, ਅਸੀਂ ਉਹਨੂੰ ਗੱਲ ਕਰੀ ਸੀਗੀ ਵੀ ਉਹ ਕਹਿੰਦੇ ਉਹ ਸਾਡੇ ਨਾਲ ਗੱਲ ਹੀ ਨਹੀਂ ਕਰਦੇ ਤਹਿਸੀਲ ਕਰੀ ਸਾਡੇ ਕੋਲ ਤਹਿਸੀਲਦਾਰ ਨੇ ਜੀ, ਸਾਡੇ ਨਾਲ ਕੋਈ ਗੱਲ ਹੀ ਨਹੀਂ ਕਰਦੇ ਜੀ ਕੋਈ ਵੀ ਤਹਿਸੀਲਦਾਰ। ਇਹ ਜਸਵੀਰ ਕੌਰ ਮੈਡਮ ਹੈ, ਸਾਡੇ ਰਜਿਸਟਰੀ ਕਰਕੇ ਫਰੋਡ ਕਰਕੇ ਤਬਾਦਲਾ ਕਰਾ ਕੇ ਚਲੇ ਗਏ ਇੱਥੋਂ ਇਹ। ਅਸੀਂ ਹੁਣ ਕਿਹਨੂੰ ਪੁੱਛੀਏ ਜਾ ਕੇ? ਅਸੀਂ ਜੇ ਅਸੀਂ ਕਿਸੇ ਨਵੇਂ ਤਹਿਸੀਲਦਾਰ ਨੂੰ ਕਿਸੇ ਨੂੰ ਪੁੱਛਦੇ ਹਾਂ, ਉਹ ਕਹਿੰਦੇ ਮੈਂ ਤਾਂ ਕੁਛ ਨਹੀਂ ਕੀਤਾ ਇੱਦਾਂ ਦਾ।
ਤੁਸੀਂ ਅਨਮੋਲ ਗਗਨ ਮਾਨ ਨੂੰ ਮਿਲੇ ਇਸ ਬਾਰੇ? ਕਿਉਂਕਿ ਉਹ ਤਾਂ ਖੁਦ ਕਹਿ ਰਹੇ ਸੀ ਕਿ ਕੋਈ ਵੀ ਕਰਪਸ਼ਨ ਹੋਏਗੀ ਤਾਂ ਮੈਨੂੰ ਆ ਕੇ ਤੁਸੀਂ ਦੱਸੋ।
ਹਾਂ ਹਾਂਜੀ, ਮੈਂ ਮਿਲਿਆ ਸੀਗਾ, ਅਸੀਂ ਮਿਲੇ ਸੀਗੇ ਮਨਮੋਹਨ ਗਗਨ ਮਾਨ ਨੂੰ।
ਜਿਹੜੀ
ਮੈਡਮ ਸਾਨੂੰ ਕਹਿ ਰਹੇ ਹੈ ਕਿ ਹਾਂ ਤੁਹਾਨੂੰ ਇਨਸਾਫ ਦਵਾਇਆ ਜਾਵੇਗਾ, ਪਰ ਬਾਕੀ ਦੇਖੋ ਹੁਣ ਕੀ ਬਣਦਾ ਏ। ਪਰ ਅਜੇ ਤੱਕ ਮਤਲਬ ਮੇਰੀ ਰਜਿਸਟਰੀ ਹੋਈ ਨੂੰ ਘੱਟੋ ਘੱਟ ਦੇਖ ਲਓ ਤੁਸੀਂ ਵੀ ਡੇਢ ਮਹੀਨੇ ਦੇ ਲਗਭਗ ਹੋ ਚੁੱਕਿਆ ਹੈ, ਪਰ ਹਾਲੇ ਤੱਕ ਕੁਛ ਨਹੀਂ ਹੋਇਆ।
ਕਿੰਨੇ ਕੁ ਦੀ ਜ਼ਮੀਨ ਹੋਣੀ ਲਗਭਗ ਟੋਟਲ?
ਘੱਟੋ ਘੱਟ ਇਹ ਟੋਟਲ ਜ਼ਮੀਨ ਜੀ 3 ਏਕੜ ਜ਼ਮੀਨ 18 ਕਰੋੜ ਦੀ ਜ਼ਮੀਨ ਹੈ, 18 ਕਰੋੜ ਦੀ ਅੱਜ ਦੇ ਰੇਟ ਵਿੱਚ ਜੀ। ਅਤੇ ਜਿਹੜੀ ਕਿ ਇਹਨਾਂ ਨੇ ਸਿਰਫ ਓਨਲੀ 95 ਲੱਖ ਰੁਪਏ ਦੇ ਕੇ ਉਹ ਬੰਦਿਆਂ ਨੂੰ 95 ਲੱਖ ਦੇ ਚੈੱਕ ਲਾਏ ਹੋਏ ਆ, ਰਜਿਸਟਰੀ 'ਤੇ ਪਤਾ ਲੱਗ ਚੱਲ ਰਿਹਾ ਰਜਿਸਟਰੀ 'ਤੇ 95 ਲੱਖ ਰੁਪਏ ਚੈੱਕ ਦੇ ਕੇ ਉਹਦੇ ਵਾਰਸਾਂ ਨੂੰ ਜ਼ਮੀਨ ਖਰੀਦੀ ਹੋਈ ਹੈ।
ਇਹ ਰਜਿਸਟਰੀ ਹੋਈ ਕਦ ਹੈ? ਕਿਹੜੇ ਮਹੀਨੇ 'ਚ ਹੋਈ ਹੈ?
ਸਰ ਇਹ 19 ਅਗਸਤ 2024 ਨੂੰ ਹੋਈ ਹੈ ਜੀ ਰਜਿਸਟਰੀ ਇਹ।
ਪਿਛਲੇ ਮਹੀਨੇ।
ਹਾਂਜੀ, ਪਿਛਲੇ ਮਹੀਨੇ ਹੋਈ ਹੈ ਜੀ।
ਮੈਂ ਸਰਬਜੀਤ ਸਿੰਘ, ਮੇਰਾ ਪਿੰਡ ਮਾਜਰਾ ਤੇ ਸਾਡਾ ਜੋ ਦਾਦਕਾ ਪਰਿਵਾਰ ਹੈ ਹੁਸ਼ਿਆਰਪੁਰ 'ਚ ਹੈ। ਅਸੀਂ ਜੱਦੀ ਪਿੰਡ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਾਂ ਤੇ ਸਾਡਾ ਰਕਬਾ ਹੈ ਜੋ ਪਿੰਡ ਰਸੂਲਪੁਰ, ਜ਼ਿਲ੍ਹਾ ਮੋਹਾਲੀ 'ਚ ਪੈਂਦਾ, ਜੋ ਕਿ ਸਾਡੇ ਪੜਦਾਦਾ ਜੀ ਸਰਦਾਰ ਤੇਜਾ ਸਿੰਘ ਵੱਲੋਂ ਸੰਨ 1947 ਵਿੱਚ ਖਰੀਦਿਆ ਗਿਆ ਤੇ ਉਸ ਦੀ ਰਜਿਸਟਰੀ ਸਾਡੇ ਕੋਲ ਹੈ ਤੇ ਇੰਤਕਾਲ ਕਰਵਾਏ ਗਏ,
ਰਜਿਸਟਰੀ ਦਿਖਾ ਵੀ ਦਿਓ।
ਜੋ ਕਿ ਉਸ ਟਾਈਮ ਉਰਦੂ ਵਿੱਚ ਲਿਖੀ ਜਾਂਦੀ ਸੀ ਤੇ ਜਿਸ ਦਾ ਅਸੀਂ ਪੰਜਾਬੀ ਤਜਰਬਾ ਟਰਾਂਸਲੇਸ਼ਨ ਕਰਕੇ ਉਹ ਵੀ ਸਾਡੇ ਕੋਲ ਹੈ। ਇਹ ਦੁਬਾਰਾ ਜ਼ਮੀਨ ਜੋ ਕਿ ਅਸੀਂ ਪਹਿਲਾਂ ਖਰੀਦੀ ਹੋਈ ਸੀ 1947 ਵਿੱਚ, ਇਹ ਦੁਬਾਰਾ ਜ਼ਮੀਨ ਹਰਸਿਮਰਤ ਤੇ ਗੁਰਸਿਮਰਨ ਨੇ ਪਾਵਰ ਅਟਾਰਨੀ ਦਿੱਤੀ ਹੈ ਜੀ ਲਵਲੀਨ ਸਿੰਘ ਨੂੰ, ਜੋ ਕਿ ਅਟਾਰੀ ਦਾ ਰਹਿਣ ਵਾਲਾ ਹੈ।
ਓਕੇ।
ਉਸ ਪਾਵਰ ਅਟਾਰਨੀ ਦੇ ਥਰੂ ਇਹ ਜ਼ਮੀਨ ਫਤਿਹ ਜੰਗ ਸਿੰਘ ਬਾਜਵਾ ਜੋ ਬੀਜੇਪੀ ਦੇ ਲੀਡਰ ਹੈ, ਉਹਨਾਂ ਨੂੰ ਦੁਬਾਰੇ ਵੇਚਤੀ। ਵੀ ਸਾਡੀ ਫਰਿਆਦ ਇਹ ਹੈ ਕਿ ਇਹ ਜੋ ਜ਼ਮੀਨ ਹੈ ਸਾਡੇ ਬਜ਼ੁਰਗਾਂ ਨੇ ਖਰੀਦੀ ਹੋਈ ਹੈ, ਸਾਡੇ ਕੋਲ ਅਸੀਂ ਉਸ ਤੋਂ ਇਹਦੇ 'ਚ ਕਾਬਜ਼ ਹੈ, ਮਾਲਕ ਹੈ, ਅਤੇ ਦੁਬਾਰਾ ਜ਼ਮੀਨ ਕਿਵੇਂ ਵਿਕ ਸਕਦੀ ਹੈ? ਇਹ ਸਾਡੇ ਨਾਲ ਬਹੁਤ ਬੜਾ ਧੱਕਾ ਹੋ ਰਿਹਾ ਅਤੇ ਸਾਡੇ ਪਰਿਵਾਰ ਨੂੰ ਵਿਗੜੇ ਹੋਏ ਡੀਲਰਾਂ ਵੱਲੋਂ ਥ੍ਰੈਟ ਵੀ ਆ ਰਹੇ ਹੈ ਕਿ ਇਹ ਜ਼ਮੀਨ ਤੁਹਾਤੋਂ ਖਾਲੀ ਕਰਵਾਵਾਂਗੇ। ਇਹ 'ਤੇ ਸਾਨੂੰ ਮਤਲਬ ਬਹੁਤ ਥ੍ਰੈਟ ਹੈ ਅਤੇ ਇਹਦਾ ਅਸੀਂ ਆਸ ਕਰਦੇ ਹਾਂ, ਅਸੀਂ ਇਹਦੀ ਜੋ ਬਾਬਤ
ਸ਼ਿਕਾਇਤ
ਸ਼ਿਕਾਇਤ ਹੈ ਜੋ BIO ਸਾਹਿਬ ਨੂੰ ਵੀ ਦਿੱਤੀ ਹੈ, DC Mohali ਨੂੰ ਵੀ ਦਿੱਤੀ ਹੈ ਅਤੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਨੂੰ ਅਸੀਂ ਦਫ਼ਤਰ ਵਿਖੇ ਦੇ ਕੇ ਆਏ ਹਾਂ।
ਤੇ ਇਹ ਕਦੋਂ ਗੜਬੜ ਕੀਤੀ, ਕਦੋਂ ਖਰੀਦੀ ਜ਼ਮੀਨ, ਕਿਹੜੇ ਸੰਨ ਦੀ ਗੱਲ ਹੈ?
ਅਸੀਂ ਇਹ 1947 ਵਿੱਚ ਖਰੀਦੀ ਸੀ, ਬਟ ਜਿਹੜੀ ਇਹ ਰਜਿਸਟਰੀ ਹੋਈ ਹੈ ਜੀ ਇਹ 19/8 ਨੂੰ ਹੋਈ ਹੈ ਜੀ, 19/8/2024।
24 ਨੂੰ ਹੁਣੇ ਹੋਈ ਆ ਲੇਟੈਸਟ।
ਹਾਂਜੀ ਹਾਂਜੀ, ਹੁਣੇ ਹੋਏ ਲੇਟੈਸਟ ਜੀ।
ਠੀਕ ਹੈ।
ਅਤੇ ਉਸ ਤੋਂ ਪਹਿਲਾਂ ਇਹ ਅਸੀਂ ਕਾਬਜ਼ 'ਤੇ ਖੇਤੀ ਵੀ ਅਸੀਂ ਕਰਦੇ ਆਏ ਹਾਂ 70 75।
ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਤੁਹਾਡੀ ਜ਼ਮੀਨ ਤੇ ਠੱਗੀ ਲੱਗ ਗਈ?
ਸਾਨੂੰ ਉੱਥੋਂ ਤਹਿਸੀਲ 'ਚੋਂ ਫਰਦ ਕਢਾਈ ਦੇ ਪਤਾ ਲੱਗਿਆ ਕਿ ਇਹਦੇ ਵਿੱਚ ਮਤਲਬ ਇੰਤਕਾਲ ਕਿਸੇ ਦਾ ਹੋਰ ਬੰਦੇ ਦਾ ਦਰਜ ਹੋਇਆ। ਤਾਂ ਅਸੀਂ ਵੀ ਇਹਦਾ ਵਸੀਕਾ ਕਢਾਇਆ, ਪਤਾ ਕੀਤਾ, ਕਹਿੰਦੇ ਤੁਹਾਡੀ ਜ਼ਮੀਨ ਤਾਂ ਅਗਾਂਹ ਕਿਸੇ ਹੋਰ ਨੂੰ ਵੇਚਤੀ ਹੈ, ਜਦ ਕਿ ਜ਼ਮੀਨ 'ਤੇ ਅਸੀਂ ਕਾਬਜ਼ ਹੈ ਅਤੇ ਸਾਡੇ ਬਜ਼ੁਰਗਾਂ ਨੇ ਖਰੀਦੀ ਹੋਈ ਹੈ।
ਓਕੇ। ਤੇ ਪੁਰਾਣੇ ਬੰਦੇ ਨੇ ਹੀ ਪਾਵਰ ਆਫ ਅਟਾਰਨੀ ਦਿੱਤੀ ਜਿਹਦੇ ਕੋਲ 47 ਤੋਂ ਪਹਿਲਾਂ ਸੀ, ਉਹਨਾਂ ਦੇ ਵਾਰਸਾਂ ਨੇ।
ਹਾਂਜੀ ਹਾਂਜੀ, ਜਿਹੜੇ ਸ਼ਮਸ਼ੇਰ ਸਿੰਘ ਸੀ ਉਹਦੇ ਪੋਤਿਆਂ ਨੇ ਅੱਗੇ ਮਤਲਬ ਵਿਗੜੇ ਹੋਏ ਡੀਲਰਾਂ ਨੇ ਮਿਲੀ ਭੁਗਤ ਕਰਕੇ ਇਹ ਉਹਨਾਂ ਤੋਂ ਪਾਵਰ ਅਟਾਰਨੀ ਲੈ ਲਈ, ਪਾਵਰ ਅਟਾਰਨੀ ਲੈ ਕੇ ਇਹ ਜ਼ਮੀਨ ਫਤਿਹ ਸਿੰਘ ਜੰਗ ਬਾਜਵਾ ਨੂੰ ਵੇਚਤੀ।
ਉਦੋਂ ਪਹਿਲਾਂ ਜਿਹੜਾ ਇੰਤਕਾਲ ਤੁਹਾਡੇ ਨਾਂ ਤੇ ਸੀਗਾ ਚੱਲਦਾ?
ਸਾਰੇ ਸਾਡੇ ਨਾਲ ਤੇ ਜੀ ਅਸੀਂ ਖੇਤੀ ਕਰ ਰਹੇ ਹਾਂ, 75 ਸਾਲ ਤੋਂ ਖੇਤੀ ਕਰ ਰਹੇ ਹਾਂ ਜੀ, 75 ਸਾਲ ਤੋਂ ਕਾਬਜ਼ ਹੈ ਜੀ ਅਤੇ ਰਜਿਸਟਰੀਆਂ ਸਾਡੇ ਕੋਲ ਹੈ, ਰਜਿਸਟਰੀ ਸਾਡੇ ਕੋਲ ਹੈ, ਇੰਤਕਾਲ ਸਾਡੇ ਕੋਲ ਹੈ ਜੀ।
ਤੇ ਇਹ 'ਚ ਮਿਲੀ ਭੁਗਤ ਕਿਹਦੀ ਕਿਹਦੀ ਹੈ ਸਾਰੇ ਕਾਸੇ ਦੇ ਵਿੱਚ?
ਇਹਦੇ ਵਿੱਚ ਜੀ ਜਿੱਥੇ ਤੱਕ
ਮਿਲੀ ਭੁਗਤ ਦੱਸੋ ਜੀ।
ਮਿਲੀ ਭੁਗਤ ਦੇਖੋ ਜੀ, ਮਾਲ ਵਿਭਾਗ ਦੀ ਬਿਲਕੁਲ ਸ਼ੋਅ ਹੋ ਰਹੀ ਹੈ ਇਹਦੇ ਵਿੱਚ, ਕਿਉਂਕਿ ਇੱਕ ਤਾਂ ਜ਼ਮੀਨ ਇੱਕ ਵਾਰ ਵਿਕੀ ਹੋਈ ਦੁਬਾਰਾ ਕਿਵੇਂ ਵਿਕ ਸਕਦੀ ਹੈ?
ਹੂੰ
ਬਿਨਾਂ ਮਾਲ ਵਿਭਾਗ ਦੀ ਮਿਲੀ ਭੁਗਤ ਬਿਨਾਂ ਨਹੀਂ ਵਿਕ ਸਕਦੀ ਹੈ।
ਹੂੰ
ਅਤੇ ਇਹਦੇ ਵਿੱਚ ਉਸ ਟਾਈਮ ਦੇ ਮੌਜੂਦਾ ਪਟਵਾਰੀ ਅਵਜੋਤ, ਤਹਿਸੀਲਦਾਰ ਮੈਡਮ ਜਸਵੀਰ ਕੌਰ ਸੀ ਅਤੇ ਲੰਬੜਦਾਰ ਜੋ ਕਿ ਪਿੰਡ ਮੁੱਲਾਂਪੁਰ ਦੇ ਰਹਿਣ ਵਾਲੇ ਆ ਬਲਦੇਵ ਸਿੰਘ, ਇਹਨਾਂ ਨੇ ਮਿਲੀ ਭੁਗਤ ਕਰਕੇ ਅਤੇ ਜੋ ਜਿਨ੍ਹਾਂ ਨੇ ਅਟਾਰਨੀ ਲਈ ਹੈ ਇਹਨਾਂ ਦੀ ਨਾਲ ਮਿਲੀ ਭੁਗਤ ਕਰਕੇ ਜ਼ਮੀਨ ਵਿਕੀ ਹੈ।
ਹੂੰ ਤੇ ਕਿੰਨੇ ਦੀ ਜ਼ਮੀਨ ਖਰੀਦੀ ਹੈ ਟੋਟਲ ਬਾਜਵਾ ਨੇ, ਫਤਿਹ ਜੰਗ ਬਾਜਵੇ ਨੇ?
ਦੇਖੋ ਜੀ, ਇਹਦੇ ਵਿੱਚ ਤਾਂ ਉਹਨਾਂ ਨੇ 95 ਲੱਖ ਦੇ ਚੈੱਕ ਦਿੱਤੇ ਹੈ, ਬਟ ਜੇ ਆਪਾਂ ਮਾਰਕੀਟ ਰੇਟ ਦੇਖੀਏ ਅੱਜ ਦੀ ਟਾਈਮ 'ਚ 6 ਕਰੋੜ ਰੁਪਇਆ ਪ੍ਰਤੀ ਕਿੱਲਾ ਹੈ ਜੀ ਉਹਦਾ।
ਅੱਛਾ, ਕਮਰਸ਼ੀਅਲ ਬਣ ਗਈ ਇੱਕ ਤਰ੍ਹਾਂ ਦਾ।
ਹਾਂਜੀ, ਕਮਰਸ਼ੀਅਲ ਹੈ। ਹਾਂਜੀ, ਇਹ ਇਕੋ ਸਿਟੀ 3 ਦੇ ਪ੍ਰੋਜੈਕਟ ਵਿੱਚ ਆ ਰਹੀ ਹੈ ਜੀ।
ਤੇ ਤੁਸੀਂ ਉੱਦਾਂ ਖੇਤੀ ਕਰਦੇ ਹੋ ਉਹਦੇ ਉੱਤੇ?
ਅਸੀਂ ਫਿਲਹਾਲ ਖੇਤੀ ਕਰਦੇ ਹਾਂ ਜੀ ਉਸ 'ਤੇ।
ਠੀਕ ਹੈ।
ਹਾਂਜੀ,
ਤੇ ਇਹਦੇ ਖਿਲਾਫ ਸ਼ਿਕਾਇਤ ਮਾਲ ਮਹਿਕਮੇ ਨੂੰ ਵੀ, DC ਨੂੰ ਵੀ ਦਿੱਤੀ ਹੈ ਤੁਸੀਂ?
DC ਨੂੰ ਦੇ ਦਿੱਤੀ ਜੀ, DC ਨੂੰ ਅਸੀਂ ਸ਼ਿਕਾਇਤ ਦੇ ਦਿੱਤੀ ਅਤੇ BIO ਸਾਹਿਬ ਨੂੰ ਦਿੱਤੀ ਅਤੇ ਮੁੱਖ ਮੰਤਰੀ ਸਾਹਿਬ ਨੂੰ ਇਹਦੀ।
CM ਉਹਦੇ ਆਧਾਰ 'ਤੇ ਕਾਰਵਾਈ ਹੋਈ?
ਅਜੇ ਤੱਕ ਸਾਨੂੰ ਕੋਈ ਉਹਦੇ ਬਾਰੇ ਕਾਰਵਾਈ ਬਾਰੇ ਨਾ ਤਾਂ ਜੀ ਕੋਈ ਸੂਚਨਾ ਮਿਲੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਕੀ ਕਰ ਰਹੇ ਹਾਂ। ਸਾਨੂੰ ਨਾ ਤਾਂ ਸੱਦਿਆ ਗਿਆ ਵੀ ਤੁਹਾਡੀ ਡੀਸੀ ਸਾਹਿਬ ਵੱਲੋਂ ਜਾਂ ਕਿਤੇ ਤਹਿਸੀਲ 'ਚ ਅਜੇ ਤੱਕ ਸਾਨੂੰ ਮਤਲਬ ਕੋਈ ਕਾਰਵਾਈ ਦਾ ਭਰੋਸਾ
ਤੇ ਪ੍ਰਤਾਪ ਸਿੰਘ ਬਾਜਵਾ ਨਾਲ, ਸੌਰੀ, ਫਤਿਹ ਜੰਗ ਬਾਜਵੇ ਨਾਲ ਵੀ ਗੱਲ ਕੀਤੀ ਤੁਸੀਂ ਵੀ ਆਹ ਜ਼ਮੀਨ ਰੌਲੇ ਵਾਲੀ ਖਰੀਦੀ ਤੁਸੀਂ ਜਾਂ ਸਾਡੀ ਆਪਣੀ ਕਿਉਂ?
ਅਸੀਂ ਨਹੀਂ ਜੀ, ਉਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ।
ਓਕੇ, ਫਿਰ ਉਹ ਕਬਜ਼ਾ ਕਰਨ ਦੀ ਨਹੀਂ ਕੋਸ਼ਿਸ਼ ਕੀਤੀ ਉਹਨਾਂ ਨੇ?
ਹਾਂਜੀ, ਉਹਨਾਂ ਦੇ ਜਿਹੜੇ ਵਿੱਚ ਜਿਹੜੇ ਡੀਲਰ ਹੈ ਜੋ ਵਿੱਚ ਉਹ ਸਾਡੇ ਪਰਿਵਾਰ ਨੂੰ ਥ੍ਰੈਟ ਕਰ ਰਹੇ ਕਿ ਅਸੀਂ ਕਬਜ਼ਾ ਕਰਾਂਗੇ।
ਹੂੰ। ਅੱਛਾ, ਤੇ ਜੇਕਰ ਉਹ ਕਬਜ਼ਾ ਕਰਨ ਆਉਂਦੇ ਆ ਫਿਰ ਤੁਹਾਡਾ ਕੀ ਹੋਏਗਾ ਤੁਹਾਡਾ ਪੱਖ?
ਹਾਂਜੀ, ਵੇਖੋ, ਫਿਰ ਤਾਂ ਜੱਟ ਦੀ ਜ਼ਮੀਨ 'ਤੇ ਤਾਂ ਮਾਂ ਹੁੰਦੀ ਹੈ ਜੀ, ਫਿਰ ਤਾਂ ਇੱਕ ਜ਼ਾਹਰ ਜਿਹੀ ਗੱਲ ਹੈ ਕਿ ਅਸੀਂ ਜੋ ਕਬਜ਼ਾ ਨਹੀਂ ਲੈਣ ਦੇਵਾਂਗੇ।
ਓਕੇ, ਕਬਜ਼ਾ ਨਹੀਂ ਕਰਨ ਦੇਣਾ। ਠੀਕ ਹੈ। ਤੇ ਪਹਿਲਾਂ ਵੀ ਬਾਜਵੇ ਨੇ ਕੁਛ ਇਸ ਤਰ੍ਹਾਂ ਦੀਆਂ ਕੀਤੀਆਂ ਨੇ, ਜ਼ਮੀਨਾਂ ਖਰੀਦੀਆਂ ਨੇ ਜਾਂ ਕੁਝ ਪੰਚਾਇਤੀ ਜ਼ਮੀਨਾਂ ਵੀ ਦੋਨੇ ਭਰਾਵਾਂ ਦੀ ਖਰੀਦੀਆਂ ਹੋਈਆਂ ਨੇ, ਤੁਹਾਡੇ ਧਿਆਨ 'ਚ ਹੈ ਮਾਮਲਾ?
ਦੇਖੋ ਸਾਡੇ, ਹਾਂਜੀ, ਇਹ ਸਾਡੇ ਜੋ ਇਹਨਾਂ ਦੇ ਵੱਡੇ ਭਰਾ ਨੇ, ਉਹਨਾਂ ਨੇ ਸਾਡੇ ਪਰਿਵਾਰ, ਸਾਡੇ ਮਤਲਬ ਪਿੰਡ 'ਚ ਕਾਫੀ ਹੋਰ ਜੋ ਪੰਚਾਇਤੀ ਜ਼ਮੀਨ ਖਰੀਦੀ ਹੋਈ ਹੈ, ਇਹਦਾ ਸਾਨੂੰ ਪਤਾ ਹੈ।
ਓਕੇ, ਤੇ ਮੁੱਖ ਮੰਤਰੀ ਤੋਂ ਕੀ ਮੰਗ ਹੈ ਤੁਹਾਡੀ?
ਹਾਂਜੀ, ਮੁੱਖ ਮੰਤਰੀ ਤੋਂ ਮੰਗ ਹੈ ਜੀ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਜੋ ਕਿ ਸਾਨੂੰ ਆਸ ਵੀ ਹੈ, ਕਿਉਂਕਿ ਜੋ ਮੁੱਖ ਮੰਤਰੀ ਪੰਜਾਬ ਕਹਿੰਦੇ ਕਿ ਅਸੀਂ ਬਿਲਕੁਲ ਇਮਾਨਦਾਰੀ ਦੀ ਸਰਕਾਰ ਹੈ ਅਤੇ ਪਾਰਦਰਸ਼ੀ ਸਰਕਾਰ ਹੈ।
ਹੂੰ।
ਫਿਲਹਾਲ ਸਾਨੂੰ ਭਰੋਸਾ ਹੈ ਕਿ ਉਹ ਜ਼ਰੂਰ ਸਾਨੂੰ ਇਨਸਾਫ ਦੇਣਗੇ। ਅਤੇ
ਤੇ ਜ਼ਮੀਨ ਦਾ ਮੇਨ ਵਾਰਸ ਕੌਣ ਆ, ਉਹ ਉਹਨਾਂ ਬਾਰੇ ਗੱਲ ਕਰ ਲਓ।
ਜ਼ਮੀਨ ਦੇ ਮੇਨ ਵਾਰਸ ਹੈ ਸਾਡੇ ਦਾਦਾ ਜੀ ਦੇ ਭਰਾ ਹੈ।
ਹਾਂ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ, ਜ਼ਮੀਨ ਦੇ ਰੌਲੇ ਬਾਰੇ?
ਸਾਡੇ ਨਾਲ ਧੱਕਾ ਹੋ ਰਿਹਾ ਜੀ, ਸਾਡੀ ਬਹੁਤ ਜਿਹੜੀ ਜ਼ਮੀਨ ਖਰੀਦੀ ਵੀ ਅਨਪੜ੍ਹ ਬੰਦੇ ਅਸੀਂ, ਸਾਨੂੰ ਕੋਈ ਪਤਾ ਨਹੀਂ ਲੱਗਿਆ।
ਹੂੰ।
ਜਦ ਤੇ ਮੁੰਡੇ ਪੜ੍ਹੇ ਵੀ, ਇਹਨਾਂ ਨੇ ਮੇਰੀ ਜ਼ਮੀਨ ਕਢਾਈ ਫਰਦ ਦਾ ਪਤਾ ਲੱਗਿਆ। ਸਾਡੀ ਬਾਹ ਕੋਈ ਨਹੀਂ ਚੱਲਦੀ।
ਠੀਕ, ਓਕੇ। ਹਾਂਜੀ, ਕੀ ਨਾਮ ਤੁਹਾਡਾ?
ਨਾਇਬ ਸਿੰਘ ਹੈ ਜੀ।
ਹਾਂ, ਤੁਹਾਡਾ ਕੀ ਨਾਮ?
ਮੈਂ ਗੁਰਮੇਲ ਸਿੰਘ, ਸਰਪੰਚ ਹੈ ਹੁਸ਼ਿਆਰਪੁਰ ਤੋਂ।
ਕੀ ਕਹਿਣਾ ਚਾਹੋਗੇ ਇਸ ਮਾਮਲੇ ਬਾਰੇ?
ਇਹ ਤਾਂ ਬਹੁਤ ਸਰਾਸਰੀ ਧੱਕਾ ਹੋਇਆ ਜੀ।
ਹੂੰ।
ਸਾਡੀ 70 ਸਾਲ ਦੀ ਉਮਰ ਹੋ ਗਈ, ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਹਰ ਟਾਈਮ ਰਹਿੰਦੇ ਹਾਂ। ਉੱਥੇ ਹੀ ਅਸੀਂ ਖੇਤੀ ਕਾਸ਼ਤ ਵੀ ਉੱਥੇ ਇਹਨਾਂ ਦੇ ਨਾਲ ਕਰਦੇ ਕਰਾਉਂਦੇ ਰਹੇ ਹਾਂ ਅਤੇ ਸਾਡੇ ਬਜ਼ੁਰਗ ਵੀ, ਅਸੀਂ ਵੀ ਉੱਥੇ ਰਹੇ ਹਾਂ। ਇਹ ਜ਼ਮੀਨ ਸਾਡੀ ਸੋਝੀ ਤੋਂ ਪਹਿਲਾਂ ਦੇ ਇਹਨਾਂ ਦੇ ਬਜ਼ੁਰਗ ਵਾਹੁੰਦੇ ਤੇ ਇਹਨਾਂ ਦੇ ਨਾਲ ਅਸੀਂ ਵੀ ਉੱਥੇ ਜ਼ਮੀਨ ਦੇ ਵਿੱਚ।
ਇਸ ਮਾਮਲੇ 'ਚ ਫਿਰ ਫਤਿਹ ਜੰਗ ਬਾਜਵਾ ਦਾ ਤਾਂ ਕੋਈ ਨੁਕਸ ਨਹੀਂ, ਉਹ ਤਾਂ ਵੇਚਣ ਵਾਲਿਆਂ ਦਾ ਨੁਕਸ ਆ।
ਹਾਂ, ਵੇਚਣ ਵਾਲਾ ਦਾ ਨੁਕਸਾ ਥੋੜ੍ਹਾ ਜਿਹਾ ਲੈਣ ਵਾਲੇ ਨੂੰ ਵੀ ਦੇਖਣਾ ਚਾਹੀਦਾ ਵੀ ਇਹ ਜ਼ਮੀਨ ਪਿਓਰ ਹੈ ਕਿਸ ਤਰ੍ਹਾਂ ਦੀ ਹੈਗਾ, ਉਹਨਾਂ ਦਾ ਵੀ ਹੈਗਾ ਵਿੱਚ।
ਠੀਕ ਹੈ, ਓਕੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ 'ਤੇ? ਕੀ ਨਾਂ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ ਅਤੇ ਪਿੰਡ ਮੇਰਾ ਹੁਸ਼ਿਆਰਪੁਰ ਹੈ ਜੀ।
ਹੂੰ। ਅੱਛਾ।
ਇਸ ਜ਼ਮੀਨ ਦੇ ਵਿੱਚ ਮੈਂ ਵੀ ਇੱਕ ਹਿੱਸੇਦਾਰ ਹਾਂ।
ਹੂੰ।
ਇਹ ਪੂਰੀ ਤਰ੍ਹਾਂ ਫਰਾਡ ਹੋ ਰਿਹਾ ਹੈ ਜੀ। ਜਿਹੜਾ ਬੰਦਾ ਜ਼ਮੀਨ ਖਰੀਦਦਾ ਹੈ, ਉਸਨੂੰ ਘੱਟੋ ਘੱਟ ਇਹ ਵੈਰੀਫਾਈ ਕਰਨਾ ਚਾਹੀਦਾ ਵੀ ਮੈਂ ਕੀ ਖਰੀਦ ਰਿਹਾ ਹਾਂ। ਜਾਂ ਫਤਿਹ ਜੰਗ ਸਿੰਘ ਬਾਜਵਾ ਨੇ ਵੈਰੀਫਾਈ ਕੀਤਾ ਜਾਂ ਨਹੀਂ ਕੀਤਾ, ਇਹਦਾ ਸਾਨੂੰ ਨਹੀਂ ਜੀ ਪਤਾ। ਉਹਨਾਂ ਨੇ ਇਹ ਜ਼ਮੀਨ ਖਰੀਦੀ ਹੈ। ਜਸਵੀਰ ਕੌਰ ਮੈਡਮ ਜਿਹੜੀ ਤਹਿਸੀਲਦਾਰ ਇੱਥੇ ਤੋਂ ਤਬਾਦਲਾ ਕਰਾ ਕੇ ਦੂਜੇ ਪਾਸੇ ਚਲੇ ਗਈ, ਪਤਾ ਨਹੀਂ ਕਿੱਧਰ ਗਈ, ਸਾਨੂੰ ਨਹੀਂ ਪਤਾ। ਅਤੇ ਉਹਨਾਂ ਦੇ ਨਾਲ ਅਭਿਜੋਤ ਸਿੰਘ ਪਟਵਾਰੀ ਹੈ ਜਿਹੜਾ ਉਸ ਟਾਈਮ ਪਟਵਾਰੀ ਸੀ, ਉਹਨੇ ਅਤੇ ਤਹਿਸੀਲਦਾਰ ਨੇ, ਆਰਜੀ ਨਵੀਸ ਲਿਖਣ ਵਾਲੇ ਨੇ, ਕੋਈ ਕਿਸੇ ਨੇ ਫਰਦ ਵੈਰੀਫਾਈ ਨਹੀਂ ਕੀਤੀ, ਡਾਇਰੈਕਟ ਜਾ ਕੇ ਸਿੱਧੀ ਰਜਿਸਟਰੀ ਕਰਾ ਤੀ।
ਓਕੇ।
ਇਹ ਬਿਲਕੁਲ ਧੋਖਾ ਹੋ ਰਿਹਾ ਜੀ। ਇਹ ਸਾਡੇ ਕੋਲ ਰਜਿਸਟਰੀਆਂ ਹੈ ਜੀ, ਸਾਡੇ ਬਜ਼ੁਰਗਾਂ ਦੀਆਂ ਖਰੀਦੀਆਂ ਹੋਈਆਂ ਉਹਨਾਂ ਟਾਈਮਾਂ ਦੀਆਂ।
ਹੂੰ।
ਇਹ 1947 ਤੋਂ ਖਰੀਦੀ ਹੋਈ ਹੈ ਜੀ। ਅਸੀਂ ਇਹ ਰਿਕਾਰਡ ਰੂਮ ਤੋਂ ਕਢਾਈ ਹੈ ਫੀਸ ਤਾਰ ਕੇ ਜੀ। ਉਸ ਟਾਈਮ ਇਹ ਉਰਦੂ 'ਚ ਲਿਖੀ ਜਾਂਦੀ ਸੀ, ਜਿਸ ਦਾ ਪੰਜਾਬੀ ਅਨੁਵਾਦ ਵੀ ਅਸੀਂ ਨਾਲ ਆ ਦਿਖਾ ਰਹੇ ਹਾਂ ਜੀ ਤੁਹਾਨੂੰ।
ਹੂੰ।
ਇਹ ਪੰਜਾਬੀ ਅਨੁਵਾਦ ਹੈ ਜੀ ਇਹਦਾ।
ਓਕੇ।
ਕੱਲੀ ਰਜਿਸਟਰੀ ਸਾਡੇ ਨਾਮ 'ਤੇ ਨਹੀਂ ਜੀ ਹੋਈ, ਇਹਦੇ ਨਾਲ ਨਾਲ ਸਾਡਾ ਇਹ ਇੰਤਕਾਲ ਵੀ ਸਾਡੇ ਨਾਮ 'ਤੇ ਦਰਜ ਹੈ ਜੀ। ਅਤੇ
ਇਸ ਤਰ੍ਹਾਂ ਦੀ ਕੋਈ ਧੋਖਾਧੜੀ ਕਿਸੇ ਹੋਰ ਨਾਲ ਵੀ ਹੋਈ ਹੈ ਤੁਹਾਡੇ ਪਿੰਡ?
ਸਰ ਅੱਜ ਤੱਕ ਤਾਂ ਇਹ ਸਾਡੇ ਸੁਣਨ 'ਚ ਤਾਂ ਕਿਤੇ ਆਇਆ ਨਹੀਂ, ਬਟ ਅਜੇ ਇਸ ਚੀਜ਼ 'ਤੇ ਗੌਰ ਨਾ ਕੀਤੀ ਗਈ ਤਾਂ ਇਹ ਅੱਗੇ ਮੂੰਹ ਪਾਉਣਗੇ, ਕਿਉਂਕਿ ਇਹ ਸਾਨੂੰ ਥ੍ਰੈਟ ਦੇ ਰਹੇ ਹੈ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ।
ਓਕੇ।
ਸਾਨੂੰ ਰੋਜ਼ ਅਲੱਗ-ਅਲੱਗ ਲੋਕ ਮਿਲਦੇ ਹੈ।
ਤੇ ਸ਼ਿਕਾਇਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ?
ਸਰ ਸਾਨੂੰ ਸ਼ਿਕਾਇਤਾਂ ਕਰੀਆਂ ਨੂੰ ਅਸੀਂ DGP ਦਫ਼ਤਰ ਆਪਣਾ ਚੰਡੀਗੜ੍ਹ ਵੀ ਉੱਥੇ ਐਪਲੀਕੇਸ਼ਨ ਦਿੱਤੀ ਹੈ ਜੀ, ਆਪਣਾ CM Bhagwant Singh ਇਹਨਾਂ ਨੂੰ ਦਿੱਤਿਆਂ ਨੂੰ ਸਾਨੂੰ ਘੱਟੋ ਘੱਟ 12 ਤੋਂ 15-15 ਦਿਨ, ਕਿਤੇ ਕਿਤੇ ਤਾਂ 20 ਦਿਨ ਵੀ ਹੋ ਗਏ ਜੀ।
ਕਿੰਨਾ ਟਾਈਮ ਹੋ ਗਿਆ?
ਸਾਨੂੰ ਕਿਤੇ ਤੋਂ ਕੋਈ ਫੋਨ ਕਾਲ ਨਹੀਂ ਆਈ, ਕੋਈ ਅਫਸਰ ਸਾਡੀ ਸੁਣਵਾਈ ਨਹੀਂ ਕਰ ਰਿਹਾ। ਅਸੀਂ ਬਕਾਇਦਾ ਉਹਨਾਂ ਨੂੰ ਪ੍ਰੂਫ ਦਿਖਾ ਰਹੇ ਹਾਂ, ਸਾਰਾ ਕੁਝ ਦਿਖਾ ਰਹੇ ਹਾਂ। ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇਹ ਸਾਰਾ ਰਿਕਾਰਡ ਅੱਖੋਂ ਪਰੋਲੇ ਕੀਤਾ ਜਾ ਰਿਹਾ ਜੀ।
ਤੇ ਇਹ ਵੀ ਦੱਸੋ ਤੁਸੀਂ ਕਿ ਜਿਹੜੀ ਜ਼ਮੀਨ ਹੈ ਤੁਹਾਡੀ ਟੋਟਲ 3 ਏਕੜ ਸੀ, ਇੱਕ ਵੱਧ ਵੀ ਸੀ,
ਸਰ ਸਾਡੀ ਇਹ 6 ਏਕੜ ਲੈਂਡ ਹੈ ਜੀ।
ਉਹ 'ਚੋਂ 3 ਵੇਚਤੀ।
3 ਏਕੜ ਪਹਿਲਾਂ ਡੀਲਰਾਂ ਨੇ ਇੱਦਾਂ ਹੀ ਧੋਖਾਧੜੀ ਕਰਕੇ ਦੂਜੇ ਬੰਦਿਆਂ ਨੂੰ ਵੇਚਤੀ ਜੀ ਸਾਡੀ ਗਿੱਲ।
ਓਕੇ।
ਉਹ ਜਦੋਂ ਜਿਹੜੀ ਚੀਜ਼ ਵਿਕ ਚੁੱਕੀ ਹੈ ਜੀ, ਉਸ ਦਾ ਦੁਬਾਰੇ ਇੰਤਕਾਲ ਕਿਵੇਂ ਹੋ ਸਕਦਾ? ਪਹਿਲਾਂ ਤਾਂ ਮਾਲ ਵਿਭਾਗ ਇਸ ਗੱਲ ਦਾ ਜਵਾਬ ਦੇਵੇ।
ਜਿਹੜੀ ਪੁਰਾਣੀ 3 ਏਕੜ ਸੀ ਉਹਦਾ ਕੀ ਬਣਿਆ?
ਉਹ ਸਰ ਸਾਡੀ ਵਿਕ ਅੱਗੇ ਉਹਨਾਂ ਨੇ ਵੇਚਤੀ, ਉਸ ਦਾ ਸਾਡਾ ਸਿਵਲ ਕੋਰਟ ਕੇਸ ਚੱਲ ਰਿਹਾ ਜੀ।
ਉਹ ਕਬਜ਼ਾ ਉਹਦਾ ਵੀ ਤੁਹਾਡੇ ਕੋਲ ਹੈ?
ਕਬਜ਼ਾ ਸਰ ਸਾਡੇ ਕੋਲ ਹੈ, ਕਿਉਂਕਿ ਇਹ ਖੇਵਟ ਨੰਬਰ 1 ਹੈ ਜੀ ਰਸੂਲਪੁਰ ਦਾ, 169 ਨੰਬਰ ਖੇਵਟ ਹੈ, ਸਾਂਝੀ ਖੇਵਟ ਹੈ ਜੀ ਇਹ 6 ਕਿੱਲਿਆਂ ਦੀ।
ਸਾਂਝੀ ਖੇਵਟ ਹੈ। 3 ਏਕੜ ਹੁਣ ਬਾਜਵੇ ਨੇ ਖਰੀਦ ਲਈ।
3 ਏਕੜ ਇਹ ਫਤਿਹ ਜੰਗ ਸਿੰਘ ਬਾਜਵਾ ਨੇ ਖਰੀਦੀ ਹੈ ਜੀ।
ਇਹਦੇ ਪਿੱਛੇ ਕੌਣ ਆ? ਇੱਕ ਤਾਂ ਬਾਜਵੇ ਨੇ ਡਾਇਰੈਕਟ ਖਰੀਦ ਲਈ, ਕੋਈ ਲੈਂਡ ਮਾਫੀਆ ਵੀ ਹੈ ਜਾਂ ਕੁਝ ਡੀਲਰ ਵੀ ਹੈ?
ਸਰ ਲੈਂਡ ਮਾਫੀਆ ਨਿਊ ਚੰਡੀਗੜ੍ਹ ਦਾ ਕੰਮ ਕਰ ਰਿਹਾ ਜੀ। ਇਹਨਾਂ ਦੇ ਥੱਲੇ ਬੰਦੇ ਛੱਡੇ ਹੋਏ ਆ, ਇਹਨਾਂ ਦੇ ਜਿਹੜੇ ਚਾਪਲੂਸ ਇਹਨਾਂ ਦੇ ਥੱਲੇ ਛੱਡੇ ਹੋਏ ਆ। ਵਿੱਚ ਜਿਹੜੇ ਸਾਡੇ ਏਰੀਏ ਦੇ ਕੁਛ ਵੱਜਦੇ ਆ, ਬੈਨੀਪਾਲ ਗਰੁੱਪ ਵੀ ਵੱਜਦਾ ਏ, ਇਹ ਵਿੱਚ ਸੰਜੇ ਕੁਮਾਰ ਵਰਗੇ ਹੈ ਅਤੇ ਅਜੇ ਕੁਮਾਰ ਵਰਗੇ ਹੈ, ਜਿਹੜੇ ਮੁੱਲਾਂਪੁਰ ਦੇ ਰਹਿਣ ਵਾਲਾ ਹੈ ਅਜੇ ਕੁਮਾਰ ਅਤੇ ਸੰਜੇ ਕੁਮਾਰ ਹੈ ਸਿਆਲਵੇ ਮਾਜਰੀ ਦਾ ਰਹਿਣ ਵਾਲਾ।
ਤੇ ਹੁਣ ਇਹ ਵੀ ਦੱਸ ਦਿਓ ਪਟਵਾਰੀ ਤੇ ਤਹਿਸੀਲਦਾਰ ਦੀ ਮੇਨ ਰੂਪ 'ਚ ਕੀ ਗਲਤੀ ਹੈ?
ਮੇਨ ਰੂਪ 'ਚ ਸਰ ਪਟਵਾਰੀ ਦੀ ਗਲਤੀ ਇਹ ਹੈ, ਜਦੋਂ ਤਹਿਸੀਲਦਾਰ ਦੀ ਗਲਤੀ ਇਹ ਹੈ, ਜਦੋਂ ਉਹਨੇ ਰਜਿਸਟਰੀ ਕਰਾਉਣ ਆਏ ਹੈ, ਉਹਨਾਂ ਦਾ ਘੱਟੋ ਘੱਟ ਇਹ ਫਰਜ਼ ਬਣਦਾ ਵੀ ਅਸੀਂ ਫਰਦ ਵੈਰੀਫਾਈ ਕਰੀਏ। ਫਰਦ ਦੇ ਉੱਤੇ ਸਾਰੇ ਤੁਸੀਂ ਦੇਖੋ ਅਤੇ ਆਪਣੇ ਥੋੜ੍ਹਾ ਦਰਸ਼ਕਾਂ ਨੂੰ, ਇਹਨਾਂ ਪਬਲਿਕ ਨੂੰ ਦਿਖਾਓ।
ਹਾਂਜੀ।
ਇਹ ਸ਼ਮਸ਼ੇਰ ਸਿੰਘ ਪੁੱਤਰ ਹਰਗੋਪਾਲ ਪੁੱਤਰ ਰਣਧੀਰ ਸਿੰਘ ਲਿਖਿਆ ਹੋਇਆ ਹੈ, 1/2 ਹਿੱਸਾ, ਥੱਲੇ ਰਜਿੰਦਰ ਸਿੰਘ ਲਿਖਿਆ ਹੋਇਆ ਹੈ।
ਓਕੇ।
ਅਤੇ ਖਾਨਾ ਕਾਸ਼ਤ ਦੇ ਵਿੱਚ ਇਹ ਦੇਖੋ ਸਰ, ਕੈਮਰਾ ਤੁਸੀਂ ਦਿਖਾਓ ਅੱਗੇ, ਸ਼ਮਸ਼ੇਰ ਸਿੰਘ ਪੁੱਤਰ ਹਰਗੋਪਾਲ ਸਿੰਘ ਨੇ ਹਿੱਸੇਦਾਰ ਬਾਇਆ ਨਾਇਬ ਸਿੰਘ ਪੁੱਤਰ ਤੇਜਾ ਸਿੰਘ ਪੁੱਤਰ ਅਛਰੂ ਨੂੰ, ਇਹ ਸਾਡਾ ਸਾਰਾ ਪਰਿਵਾਰ ਹੈ ਜੀ, ਸਾਡੇ ਨਾਮ 'ਤੇ ਹਿੱਸੇ ਪਏ ਹੋਏ ਹੈ, ਸਾਡੇ ਨਾਮ 'ਤੇ ਇਹ ਇੰਤਕਾਲ ਦਰਜ ਚੱਲੇ ਆ ਰਹੇ ਹੈ ਜੀ ਉਸ ਟਾਈਮ ਤੋਂ।
ਓਕੇ, ਠੀਕ ਹੈ। ਅੱਖਾਂ ਬੰਦ ਕਰਕੇ ਰਜਿਸਟਰੀ ਕਰ।
ਅੱਖਾਂ ਬੰਦ ਕਰਕੇ, ਬਿਲਕੁਲ ਅੱਖਾਂ ਬੰਦ ਕਰਕੇ ਮਿਲੀ ਭੁਗਤ ਕਰਕੇ ਜਾਂ ਇਹਨਾਂ ਨੇ ਪੈਸੇ ਖਾਏ ਆ। ਜਸਵੀਰ ਕੌਰ ਨੇ ਸਾਫ਼ ਦਿਖ ਰਿਹਾ ਜੀ ਵੀ ਪੈਸੇ ਖਾਏ ਆ, ਕਿਉਂਕਿ ਇਹਨੂੰ ਕਿਸੇ ਦਾ ਡਰ ਨਹੀਂ, ਪਟਵਾਰੀ ਨੂੰ ਕਿਸੇ ਦਾ ਡਰ ਨਹੀਂ ਜੀ। ਇਹ ਐਨ ਬਿਲਕੁਲ ਅੱਖਾਂ ਬੰਦ ਕਰਕੇ ਕੰਮ ਕਰ ਰਹੇ ਆ।
ਠੀਕ।
ਅਸੀਂ ਕੋਈ ਰਿਕਾਰਡ ਲੈਣ ਜਾਂਦੇ ਹਾਂ ਤਾਂ ਸਾਨੂੰ ਕਹਿ ਦਿੰਦੇ ਆ ਅੱਜ ਨਹੀਂ ਆਉਣਾ, ਕੱਲ੍ਹ ਆਉਣਾ, ਪਰਸੋਂ ਆਉਣਾ। ਬਕਾਇਦਾ ਅਸੀਂ ਫੀਸ ਭਰ ਕੇ ਜਾਂਦੇ ਹਾਂ, ਫਿਰ ਵੀ ਸਾਨੂੰ ਰਿਕਾਰਡ ਦਾ ਕੋਈ ਡਾਕੂਮੈਂਟ ਟਾਈਮ ਨਾਲ ਨਹੀਂ ਦਿੰਦੇ।
ਠੀਕ।
ਟਾਈਮ ਨਾ ਆਪਾਂ ਉੱਧਰ ਕਰਨਾ ਹੈ।
ਨੰਬਰਦਾਰ ਕਿੱਥੇ ਆ
ਇੱਧਰ ਭਾਜੀ ਕੈਮਰੇ ਦੇਖ ਕੇ ਕਰ।
ਜਿਹਨੇ ਰਜਿਸਟਰੀ ਕਰਵਾਈ ਹੈ?
ਨਾ ਨਾ, ਉਹ
ਤੁਹਾਡੇ ਪਿੰਡ ਦਾ। ਇਹ ਵੀ ਗੱਲ ਗਲਤ ਹੈ ਨਾ, ਨੰਬਰਦਾਰ ਉਸ ਏਰੀਆ ਦਾ ਹੋਣਾ ਚਾਹੀਦਾ।
ਬਿਲਕੁਲ, ਉਸ ਪਿੰਡ ਦਾ ਹੋਣਾ ਚਾਹੀਦਾ, ਉਸ ਪਿੰਡ ਦਾ ਜੀ।
ਭਾਜੀ ਆ ਕਰਿਓ ਮਾੜਾ ਜਿਹਾ ਇੱਧਰ ਸਾਰੇ ਸ਼ਾਟ ਮਾਰ।
ਉਸ ਪਿੰਡ ਦਾ ਇੰਤਕਾਲ ਮਤਲਬ ਲੰਬੜਦਾਰ ਹੋਣਾ ਚਾਹੀਦਾ, ਦੂਜੇ ਪਿੰਡ ਦਾ ਲੰਬੜਦਾਰ ਕਿਵੇਂ ਰਜਿਸਟਰੀ ਕਰਾ ਦੂਗਾ ਜੀ?
ਆ ਜਾ ਨੰਬਰ ਆ ਜਾ।
ਇਹ ਨੰਬਰਦਾਰ ਤੇ ਵੀ ਕੇਸ ਪਾਓਗੇ ਫਿਰ?
ਬਿਲਕੁਲ ਜੀ, ਇਹਦਾ ਉਹਦੇ ਵਿੱਚ ਦਰਖਾਸਤ ਦਿੱਤੀ ਹੋਈ ਲੰਬੜਦਾਰ ਜੋ ਜਿਹੜੇ ਜਿਹੜੇ ਗਵਾਹ ਵਿੱਚ ਰਾਜਵਿੰਦਰ ਸਿੰਘ ਕੋਈ ਚੰਡੀਗੜ੍ਹ ਦਾ ਕੋਈ ਹੈਗਾ ਗਵਾਹ ਵਿੱਚ ਬਣਿਆ ਹੋਇਆ ਜੀ, ਉਹਦੇ ਪਰ ਵੀ ਕੰਪਲੀਟ ਕੀਤੀ ਹੋਈ ਹੈ ਅਸੀਂ।
ਬਿਲਕੁਲ ਬਣਦਾ ਹੈ ਜੀ।
ਨੰਬਰਦਾਰ ਦਾ ਕੀ ਨਾਮ?
ਬਲਦੇਵ ਸਿੰਘ ਹੈ, ਮੁੱਲਾਂਪੁਰ ਗਰੀਬਦਾਸ ਦਾ ਹੈ ਜੀ।
ਇਹਨੇ ਕਰਾ ਲਈ ਪੈਸੇ ਦੇ ਲਾਲਚ ਚ।
ਹਾਂਜੀ, ਬਿਲਕੁਲ ਜੀ।
ਕਰ ਲਈਏ।
ਪੈਸੇ ਦੇ ਲਾਲਚ ਵਿੱਚ ਆ ਕੇ ਉਹ ਕਰੀ ਜਾਂਦੇ, ਗਵਾਹੀਆਂ ਪਾਈ ਜਾਂਦੇ, ਜਦ ਕਿ ਨਾ ਸਾਡੇ ਪਿੰਡ ਗਿਆ ਉਹਦਾ ਕੋਈ ਲੈਣਾ ਦੇਣਾ ਹੈ, ਨਾ ਸਾਡੇ ਪਿੰਡ ਰਸੂਲਪੁਰ ਦੀ ਜ਼ਮੀਨ ਨਾਲ ਉਹਦਾ ਲੈਣਾ ਦੇਣਾ ਕੋਈ। ਉਸ ਪਿੰਡ ਦਾ ਕੋਈ ਲੰਬੜਦਾਰ ਹੈ ਉਹਦੀ ਮੁੱਲਾਂਪੁਰ ਦਾ ਥਰਡ ਪਿੰਡ ਦਾ ਜਾ ਕੇ ਲੰਬੜਦਾਰ ਲੈ ਕੇ ਆਏ ਆ, ਉਹਨੂੰ ਪਤਾ ਵੀ ਕੰਮ ਜਾਲੀ ਕਰਨਾ ਇਹ।